ਕਿੰਨੀ ਠੰਡ ਹੋਣੀ ਹੈ, ਕਿੰਨੀ ਧੁੰਦ ਹੋਣੀ ਹੈ, ਕਿਹੋ ਜਿਹੇ ਦਿਨਾਂ, ਇਹੋ ਜਿਹੇ ਦਿਨਾਂ ਵਿੱਚ ਬਈ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਮਾ ਰੱਖਿਆ ਗਿਆ। ਤਾਂ ਤੋਂ ਵੱਡਾ ਇਤਿਹਾਸ ਹੈ ਪੰਜਾਬ ਦਾ, ਸਿੱਖ ਕੌਮ ਦਾ ਸਭ। ਅੱਜ ਦੇਖ ਲਓ ਕਿੰਨੀ ਸੰਗਤ ਜਾਂਦੀ ਹੈ ਟਰਾਲੀਆਂ ਤੇ ਚੜ੍ਹ ਕੇ, ਟਰੈਕਟਰਾਂ ਤੇ, ਟਰੈਲੀਆਂ ਤੇ, ਮੋਟਰਸਾਈਕਲਾਂ ਤੇ, ਗੱਡੀਆਂ ਤੇ। ਬਹੁਤ ਹੁੰਦੇ ਕਈ ਬਈ ਹੁੱਲੜਬਾਜੀ ਕਰਨ ਵਾਲੇ ਜਿਹੜੇ, ਜਿਨ੍ਹਾਂ ਕਰਕੇ ਨਾਮ ਬਦਨਾਮ ਹੋ ਜਾਂਦੇ ਆ। ਕਿੰਨਾ ਕਿੰਨੀਆਂ ਟਰਾਲੀਆਂ ਖੜੀਆਂ ਹਲੇ ਵੀ ਬਈ, ਬਹੁਤ ਜ਼ਿਆਦਾ ਸੰਗਤ ਹਲੇ ਵੀ। ਗੁਰਦੁਆਰਾ ਕਤਲਗੜ੍ਹ ਸਾਹਿਬ ਬਾਈ, ਚਮਕੌਰ ਸਾਹਿਬ। बस एक हिंद में तीर्थ है यात्रा के लिए, कटाए बाप ने बच्चे जहाँ खुदा के लिए। ਗੁਰਦੁਆਰਾ ਕੱਚੀ ਗੜੀ ਬਈ, ਅੱਜ ਵੀ ਉਸ ਤਰ੍ਹਾਂ ਦੀਆਂ ਇਮਾਰਤਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਕਿੱਥੇ ਚੱਲੇ ਆ?
ਵਾਹਿਗੁਰੂ
ਜੀ ਕਾ ਖਾਲਸਾ, ਦੇਖੋ ਤੂੰ ਵੀ ਕਹਦੇ ਵਾਹਿਗੁਰੂ ਜੀ ਕੀ ਫਤਿਹ। ਬਈ ਅੱਜ ਅਸੀਂ ਚੱਲੇ ਆਂ ਬੱਚਿਆਂ ਨੂੰ ਦਰਸ਼ਨ ਕਰਾਉਣ ਸ਼੍ਰੀ ਚਮਕੌਰ ਸਾਹਿਬ ਦੇ ਬਈ, ਤੇ ਬੱਚਿਆਂ ਨੂੰ ਵੀ ਦਿਖਾ ਕੇ ਲੈ ਕੇ ਆਈਏ। ਫਤਿਹਗੜ੍ਹ ਸਾਹਿਬ ਸੀ ਪਹਿਲਾਂ ਜਾਏ ਸੀਗੇ, ਅੱਜ ਹੈਗੇ ਵੈਸੇ ਦੀਵਾਨ ਫਤਿਹਗੜ੍ਹ ਸਾਹਿਬ ਦਾ ਲਾਸਟ ਡੇ, ਅੱਜ ਸਤਾਈ ਤਰੀਕ ਹੈ। ਫਿਰ ਉੱਥੇ ਜ਼ਿਆਦਾ ਰਸ਼ ਹੋਊਗਾ, ਚਲੋ ਹਾਂ ਇੰਨੇ ਚਮਕੌਰ ਸਾਹਿਬ ਜਾ ਜਾਂਦੇ, ਉਸ ਤੋਂ ਬਾਅਦ ਫਿਰ ਜਾਵਾਂਗੇ ਫਤਿਹਗੜ੍ਹ ਸਾਹਿਬ ਇੱਕ ਵਾਰ ਫੇਰ। ਤੇ ਤੇ ਬਲੌਗ ਦੇ ਨਾਲ ਬਾਈ ਅੱਜ ਜੁੜੇ ਰਹੋ ਬਾਈ। ਆਪਾਂ ਚੱਲੇ ਹਾਂ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਤੁਹਾਨੂੰ ਵੀ ਦਿਖਾ ਦਿਖਾਉਂਦੇ ਦਰਸ਼ਨ ਵੀ ਹੁਣ ਕਿੱਦਾਂ ਕਿੰਨਾ ਕੁ ਰਸ਼ ਹੈ ਚਮਕੌਰ ਸਾਹਿਬ ਦੇ। ਤੇ ਫਿਰ ਆ ਕੇ ਫਿਰ ਕਰਾਂਗੇ ਵੀ ਆਪਣੇ ਪਿੰਡ ਦੇ ਲੰਗਰ 'ਚ ਜਿਹੜੀ ਸੇਵਾ ਹੈ ਉੱਥੇ ਚੱਲਦੀ ਹੈ, ਫਿਰ ਉੱਥੇ ਸੇਵਾ ਕਰਾਂਗੇ। ਠੀਕ ਹੈ ਜਰਾਵਰ? ਹਾਂ, ਤੇ ਨਾਲੇ ਹੁਣ ਬੱਚਿਆਂ ਨੂੰ ਵੀ ਦਰਸ਼ਨ ਕਰਾ ਕੇ ਲੈ ਕੇ ਆਉਂਦੇ ਸ਼੍ਰੀ ਚਮਕੌਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਗੁਰਦੁਆਰਾ ਸਾਹਿਬ। ਉੱਥੇ ਜਾ ਕੇ ਨਤਮਸਤਕ ਕਰਦੇ, ਬੱਚਿਆਂ ਨੂੰ ਵੀ ਮੱਥਾ ਟਿਕਾ ਕੇ ਲੈ ਕੇ ਆਉਂਦੇ ਆ ਤੇ ਦਿਖਾਉਂਦੇ ਬਈ ਤੁਹਾਨੂੰ ਵੀ। ਬਲੌਗ ਦੇ ਨਾਲ ਬਾਈ ਜੁੜੇ ਰਹੋ। ਅੱਜ ਤੁਹਾਨੂੰ ਰਸਤੇ ਦਾ ਵੀ ਦਿਖਾਉਂਦੇ ਕਿੰਨਾ ਕੁ ਰਸ਼ ਆ ਹੁਣ, ਕਿੰਨਾ ਕੁ ਨਹੀਂ। ਫਿਲਹਾਲ ਉੱਥੇ ਦਾ ਵੀ ਜਿਹੜੀ ਸਭਾ ਆ ਚਮਕੌਰ ਸਾਹਿਬ ਦੀ ਹੁਣ ਘਟ ਜਾਂਦੀ ਹੈ, ਕਿਉਂਕਿ ਫਤਿਹਗੜ੍ਹ ਸਾਹਿਬ ਸਭਾ ਚੱਲਦੀ ਹੈ। ਫਤਿਹਗੜ੍ਹ ਸਾਹਿਬ ਅੱਜ ਲਾਸਟ ਦੀਵਾਨ, ਅੱਜ ਨਗਰ ਕੀਰਤਨ ਕੱਢਣਾ, ਉੱਥੇ ਬਹੁਤ ਜ਼ਿਆਦਾ ਸੰਗਤ, ਬਹੁਤ ਜ਼ਿਆਦਾ ਇਕੱਠ ਦੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਪਹੁੰਚੀ ਹੋਈ ਹੈ ਤੇ ਬਹੁਤ ਰਸ਼ ਹੁੰਦਾ ਫਿਰ ਉੱਥੇ। ਫਿਰ ਅੱਜ ਅਸੀਂ ਸੋਚਿਆ ਚੱਲ ਅੱਜ ਨਹੀਂ ਚਮਕੌਰ ਸਾਹਿਬ ਜਾ ਜਾਂਦੇ, ਉਸ ਤੋਂ ਬਾਅਦ ਫਿਰ ਫਤਿਹਗੜ੍ਹ ਸਾਹਿਬ ਜਾਵਾਂਗੇ ਨਵੇਂ ਸਾਲ ਦੇ ਵਿੱਚ, ਕਿਉਂਕਿ ਅਸੀਂ ਚਮਕੌਰ ਫਤਿਹਗੜ੍ਹ ਸਾਹਿਬ ਗਏ ਤੇ ਨਾ ਜਾਵਾ ਆਪਾਂ ਫਤਿਹਗੜ੍ਹ ਸਾਹਿਬ ਆਪਾਂ ਗਏ ਤੇ ਪਹਿਲਾਂ, ਹਾਂ ਫਤਿਹਗੜ੍ਹ ਸਾਹਿਬ ਅਸੀਂ ਮੱਥਾ ਟੇਕ ਆਏ ਸੀਗੇ ਪਹਿਲਾਂ ਸਭਾ ਤੋਂ ਪਹਿਲਾਂ। ਤੇ ਬੱਚਿਆਂ ਦੇ ਨਾਲ ਕਹਾਣਾ ਰਸਤਾ ਬਹੁਤ ਹੁੰਦਾ, ਪਰ ਦਿਲ ਤਾਂ ਕਰਦਾ ਬੱਚਿਆਂ ਨੂੰ ਲੈ ਕੇ ਜਾਈਏ, ਪਰ ਬਹੁਤ ਜ਼ਿਆਦਾ ਬਈ ਉੱਥੇ ਰਸ਼ ਹੋਣ ਕਰਕੇ ਬਈ ਖੋਣ ਦਾ ਵੀ ਡਰ ਰਹਿੰਦਾ ਆ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਥੋੜ੍ਹੇ ਬੜੇ ਹੋ ਜਾਈਏ ਫਿਰ ਲੈ ਕੇ ਜਾਇਆ ਕਰਾਂਗੇ ਜ਼ਰੂਰ, ਸਵਾ ਦਿਨਾਂ ਦੇ ਵਿੱਚ ਲੈ ਕੇ ਜਾਇਆ ਕਰਾਂ, ਮੱਥਾ ਟਿਕਾ ਕੇ ਲੈ ਕੇ ਆਇਆ ਕਰਾਂਗੇ।
ਪਾਪਾ, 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 ਜਿੱਦਾਂ ਆਪਾਂ ਗਏ ਤੇ ਇੱਕ ਵਾਰੀ ਜੇ ਤੁਸੀਂ ਲੈ ਕੇ ਆਓਗੇ, ਲੈ ਕੇ ਕਰਨੇ ਵਾਲਾ ਮੈਂ ਅਜੂਬਾ ਦੇਖਣ ਜਾਣਾ ਥਾ।
ਆ ਜਾਓ ਬਾਈ, ਫਿਰ ਚੱਲਦੇ ਹਾਂ ਆਪਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਹਾਂਜੀ, ਹੂੰ ਉਹ ਅਨੰਦਪੁਰ ਸਾਹਿਬ ਜਾਵਾਂਗੇ, ਅਨੰਦਪੁਰ ਸਾਹਿਬ ਜਾਵਾਂਗੇ, ਉੱਥੇ ਅਜੂਬਾ ਅਜਾਇਬ ਘਰ ਹੈ, ਬਹੁਤ ਵਧੀਆ ਬਣਾਇਆ ਹੋਇਆ, ਆਪਾਂ ਦੇਖ ਕੇ ਆਵਾਂਗੇ। ਠੀਕ ਹੈ, ਚੱਲਾਂਗੇ ਆਪਾਂ। ਫਿਰ ਬਲੌਗ ਦੇ ਨਾਲ ਜੁੜੇ ਰਹੋ ਬਾਈ, ਗੱਲਬਾਤ ਚੱਲਦੀ ਰਹਿਣੀ ਆਪਣਾ ਤੇ ਤੁਹਾਨੂੰ ਵੀ ਦਿਖਾਉਂਦੇ ਆ। ਆਓ ਫਿਰ ਚੱਲੀਏ। ਲੋ ਜੀ, ਅਸੀਂ ਚੱਲ ਪਏ ਭਾਈ ਹੁਣ ਵਾਇਆ ਕਰਾਲੀ ਹੋ ਕੇ ਮੋਰਿੰਡੇ ਨੂੰ ਹੋ ਕੇ ਜਾਵਾਂਗੇ ਬਾਈ ਅੱਜ। ਤੇ ਅੱਜ ਰੋਡ ਤੇ ਵੀ ਬਹੁਤ ਜ਼ਿਆਦਾ ਲੰਗਰ ਲੱਗੇ ਹੋਏ ਹੋਣਗੇ, ਇੱਧਰ ਸਾਈਡ ਵੀ ਲੱਗੇ ਬਾਈ, ਕਰਾਲੀ ਰੋਡ ਤੇ ਵੀ ਬਹੁਤ ਲੰਗਰ ਲੱਗੇ ਹੋਏ ਹੁੰਦੇ ਆ, ਤੇ ਤੁਹਾਨੂੰ ਵੀ ਦਿਖਾਉਂਦੇ ਆ। ਵੈਸੇ ਫਿਲਹਾਲ ਤਾਂ ਇੱਕ ਸੌੜਾ ਆਊਗਾ, ਇੱਕ ਦਊ ਮਾਜਰੇ ਆਊਗਾ।
ਤੇ ਉਸ ਤੋਂ ਬਾਅਦ ਵਾਇਆ ਕੁਰਾਲੀ ਫਿਰ ਮੋਰਿੰਡੇ ਨੂੰ ਹੋ ਕੇ ਫਿਰ ਚਮਕੌਰ ਸਾਹਿਬ। ਲੰਗਰਾਂ ਦੀ ਸੇਵਾ ਬਾਈ ਰੋਡ ਤੇ ਹੀ ਬਹੁਤ ਜ਼ਿਆਦਾ ਹੁੰਦੀ ਹੈ। ਦੇਖੋ ਚਾਹ ਵਾਲੇ, ਬਿਸਕੁਟ ਵਾਲੇ, ਬ੍ਰੈਡ ਵਾਲੇ, ਅਲੱਗ-ਅਲੱਗ ਤਰ੍ਹਾਂ ਦੇ ਲੰਗਰ, ਰੋਟੀ ਦਾ ਲੰਗਰ ਬਹੁਤ ਚੱਲਦੇ ਆ ਬਾਈ। ਦਾਲ ਫੁਲਕਾ, ਮਿਕਸ ਵੈਜ ਸਬਜ਼ੀ ਬਣਾ ਕੇ ਗਾਜਰਾਂ ਦੀ ਸਬਜ਼ੀ ਨਾਲ ਰੋਟੀ ਦੇ ਉੱਪਰ ਰੱਖ ਕੇ ਖਾਣ ਦਾ ਸਵਾਦ ਹੀ ਬਹੁਤ ਆਉਂਦਾ ਹੈ, ਆਨੰਦ ਬਹੁਤ ਆਉਂਦਾ ਹੈ। ਕੁਰਾਲੀ ਰੋਡ ਤੇ ਵੀ ਸੇਵਾਦਾਰ ਬਹੁਤ ਆ ਬਾਈ, ਬਹੁਤ ਜ਼ਿਆਦਾ ਲੰਗਰ ਲੱਗੇ ਹੁੰਦੇ ਆ ਇਹਨਾਂ ਦਿਨਾਂ ਦਾ। ਦੇਖੋ ਚਾਹ ਦੇ ਲੰਗਰ ਚੱਲ ਰਹੇ, ਪਕੌੜੇ ਲੰਗਰ ਚੱਲ ਰਹੇ ਇੱਥੇ ਵੀ, ਤੇ ਸੰਗਤਾਂ ਛਕਣ ਲੱਗੀਆਂ ਵੀਆਂ ਰਸਤੇ ਮਾ ਰੋਕ ਰੋਕ ਕੇ, ਟਰੱਕ ਵਾਲੇ, ਗੱਡੀਆਂ ਵਾਲੇ, ਬੱਸਾਂ ਵਾਲੇ। ਮੌਸਮ ਵੀ ਠੰਡਾ ਆ, ਚਾਹ ਤਾਂ ਹਰੇਕ ਕੋਈ ਪੀ ਲੈਂਦਾ ਆ। ਬ੍ਰੈਡ ਹੈ, ਅਖਬਾਰਾਂ ਵੱਲ ਦੇਈ ਜਾਂਦੇ ਆ ਬਾਈ ਵਧੀਆ, ਨਾਲੇ ਡਿਸਪੋਜ਼ਲ ਦੀ ਲੋੜ ਨਹੀਂ ਪੈਂਦੀ ਹੈਗੀ। ਬਾਈਪਾਸ ਤੇ ਵੀ ਬਾਈ ਬਹੁਤ ਲੰਗਰ ਲੱਗੇ ਹੋਏ ਆ, ਦੇਖੋ ਮੁੰਡੇ ਲਾਣ ਲੱਗੇ ਲੱਗੇ ਹੋਏ ਆ, ਸੇਵਾਦਾਰ ਲੱਗੇ ਹੋਏ ਆ, ਰੋਕ ਰੋਕ ਕੇ ਜ਼ਬਰਦਸਤੀ ਬਾਈ ਲੰਗਰ ਛਕਾਉਂਦੇ ਆ। ਹੱਥ ਜੋੜ ਜੋੜ ਕੇ ਬੇਨਤੀ ਕਰਦੇ ਆ ਬਾਈ ਲੰਗਰ ਛਕ ਕੇ ਜਾਓ, ਲੰਗਰ ਛਕ ਕੇ ਜਾਓ। ਇਹਨਾਂ ਦਿਨਾਂ 'ਚ ਲੰਗਰ ਹੁੰਦੇ ਹੀ ਬਹੁਤ ਜ਼ਿਆਦਾ ਬਾਈ, ਸੰਗਤ ਸੇਵਾ ਬਹੁਤ ਕਰਦੇ ਪਿੰਡ ਵਾਲੇ। ਹਰ ਇੱਕ ਪਿੰਡ ਵਾਲਾ ਬਾਈ ਰੋਡ ਤੇ ਲੰਗਰ ਲਾਉਂਦਾ ਆ, ਤੁਹਾਨੂੰ ਪਤਾ ਆ, ਕਿਉਂਕਿ ਸਾਹਿਬਜ਼ਾਦਿਆਂ ਨੂੰ ਯਾਦ 'ਚ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਹਰੇਕ ਕੋਈ ਆਪਣਾ ਜਿੰਨਾ ਵੀ ਹੋ ਸਕਦਾ ਬਾਈ ਦਾਨ ਕਰਦਾ, ਜਿੰਨਾ ਵੀ ਹੋ ਸਕਿਆ ਸੇਵਾ ਕਰਦਾ, ਸੇਵਾ ਭਾਵਨਾ ਦੇ ਨਾਲ। ਪਰਲੇ ਪਾਸੇ ਲੰਗਰ ਲੱਗਿਆ ਵਾ ਤਾਂ ਉਹਦੇ ਕਰਕੇ ਖੜੇ ਸੀਗੇ। ਪਰਲੇ ਪਾਸੇ ਬਹੁਤ ਟ੍ਰੈਫਿਕ ਲੱਗੀ ਵੀ ਲੰਗਰ ਕਰਕੇ, ਗੱਡੀਆਂ ਰੋਕੀਆਂ ਹੋਈਆਂ। ਸਿੱਧਾ ਚਲੇਗਾ ਬਾਈ ਰੋਡ ਅਨੰਦਪੁਰ ਸਾਹਿਬ, ਰੋਪੜ, ਅੰਮ੍ਰਿਤਸਰ, ਤੇ ਇਹ ਬਾਈਪਾਸ ਤੇ ਥੱਲੇ ਨੂੰ ਚਲੇ ਗਏ ਲਿੰਕ ਰੋਡ ਤੇ ਮੋਰਿੰਡੇ ਨੂੰ। ਹੁਣ ਅਸੀਂ ਵਾਇਆ ਮੋਰਿੰਡੇ ਹੋ ਕੇ ਜਾਵਾਂਗੇ, ਤੁਹਾਨੂੰ ਦੱਸਿਆ। ਇਹ ਵੀ ਰੋਡ ਵਧੀਆ ਬਣਿਆ ਹੋਇਆ। ਫਿਲਹਾਲ ਅੱਜ ਧੁੰਦ ਘੱਟ ਹੈ, ਸੂਰਜ ਨਿਕਲਿਆ ਹੋਇਆ। ਜਿਉਂ ਜਿਉਂ ਅੱਗੇ ਅੱਗੇ ਜਾਵਾਂਗੇ ਖੇਤਾਂ ਖੇਤ ਆਈ ਜਾਣਗੇ, ਪਿੰਡਾਂ ਕਨੀ ਜਾਈ ਜਾਵਾਂਗੇ, ਮਤਲਬ ਕਿ ਜਿੱਧਰ ਵੱਧ ਖੇਤ ਹੁੰਦੇ ਆ ਧੁੰਦ ਹੀ ਵੱਧ ਹੁੰਦੀ ਹੈ। ਇਹ ਰੋਡ ਚਲੇਗਾ ਸਿੱਧਾ ਮੋਰਿੰਡੇ ਨੂੰ ਬਾਈ ਇੱਧਰ।
ਇਹ ਰੋਡ ਤੇ ਧੁੰਦ ਆ।
ਇਸ ਰੋਡ ਤੇ ਧੁੰਦ ਹੋ ਸਕਦੀ ਕਿ ਖੇਤ ਐ, ਦੋਨੋਂ ਪਾਸੇ ਖੇਤ ਹੁੰਦੇ ਆ, ਤੇ ਕਹਿੰਨੀ ਨਹੀਂ ਸੂਰਜ ਨਿਕਲਿਆ ਵਾ, ਫਿਰ ਵੀ ਠੀਕ ਆ ਮੌਸਮ ਅੱਜ। ਠੰਡ ਵੀ ਧੁੰਦ ਕਰਕੇ ਹੀ ਹੈ, ਧੁੱਪ ਨਿਕਲ ਜਾਂਦੀ ਗਰਮੀ ਲੱਗਣ ਲੱਗ ਜਾਂਦੀ ਹੈ, ਮਤਲਬ ਟੈਂਪਰੇਚਰ ਜ਼ਿਆਦਾ ਡਾਊਨ ਨਹੀਂ ਹੁੰਦਾ ਹੈਗਾ, ਟੈਂਪਰੇਚਰ ਤਾਂ ਉੱਪਰ ਹੀ ਰਹਿੰਦਾ ਆ। ਇਸ ਰੋਡ ਤੇ ਬਾਈ ਲੰਗਰਾਂ ਦੀ ਸੇਵਾ ਬਹੁਤ ਹੈ, ਬਹੁਤ ਸੇਵਾਦਾਰ ਹੈ ਬਾਈ। ਰੋਡ ਤੇ ਜ਼ਿਆਦਾਤਰ ਬਾਈ ਚਾਹ ਦੇ ਲੰਗਰ ਹੁੰਦੇ ਆ, ਚਾਹ ਦੇ ਪਕੌੜੇ, ਬ੍ਰੈਡ ਇਹੀ ਹੁੰਦੇ ਆ। ਰੋਟੀ ਦੇ ਦੁਪਹਿਰ ਦੇ ਬਾਅਦ ਹੁੰਦੇ ਆ, ਉਹ ਬੈਠ ਕੇ ਛਕਾਉਂਦੇ ਲੰਗਰ ਸਾਰਾ। ਜੇ ਕਿਸੇ ਨੇ ਲੈਣਾ ਰੋਟੀ ਹੱਥ ਬਾਰ ਰੱਖ, ਰੋਟੀ ਆ ਸਬਜ਼ੀ ਧਰ ਦਿੰਦੇ ਆ, ਜੇ ਰਸਤੇ 'ਮ ਬੰਦਾ ਖਾ ਲੈਂਦਾ ਆ, ਉਹੀ ਵਧੀਆ ਆ।
ਪਹੁੰਚ ਗਏ ਜੀ ਮੋਰਿੰਡੇ, ਮਹਾਰਾਜਾ ਜੱਸਾ ਸਿੰਘ ਰਾਮਗੜੀਆ ਚੌਂਕ। ਆਹ ਦੇਖੋ ਜਾ ਰਹੇ ਬਾਈ ਸਾਰੇ ਟਰੈਕਟਰ ਮੋਟਰਸਾਈਕਲਾਂ ਵਾਲੇ ਝੰਡੇ ਲਾ ਕੇ। ਕਈ ਬਾਅਦ ਚ ਵੀ ਬਹੁਤ ਸੰਗਤ ਜਾਂਦੀ ਚਮਕੌਰ ਸਾਹਿਬ, ਤੇ ਸਿੱਧਾ ਚਮਕੌਰ ਸਾਹਿਬ ਫਤਿਹਗੜ੍ਹ ਸਾਹਿਬ ਇੱਕ ਸਾਈਡ ਨੂੰ ਪੈ ਜਾਂਦਾ ਆ, ਇੱਕ ਸਾਈਡ ਚਮਕੌਰ ਸਾਹਿਬ ਲੰਘ ਜਾਂਦਾ, ਇੱਕ ਸਾਈਡ ਫਤਿਹਗੜ੍ਹ ਸਾਹਿਬ। ਤੇ ਅਸੀਂ ਅੱਜ ਚੱਲੇ ਆ ਚਮਕੌਰ ਸਾਹਿਬ, ਤੁਹਾਨੂੰ ਦੱਸਿਆ। ਫਤਿਹਗੜ੍ਹ ਸਾਹਿਬ ਅਸੀਂ ਪਹਿਲਾਂ ਜਾਏ ਸੀਗੇ ਤੇ ਮਹਾਂ ਚਲੋ ਅੱਜ ਬੱਚਿਆਂ ਨੂੰ ਚਮਕੌਰ ਸਾਹਿਬ ਹੀ ਮੱਥਾ ਟਿਕਾ ਕੇ ਲੈ ਕੇ ਆਉਂਦੇ ਆ।
ਇਹਦੀ ਹੱਟੀ ਆ, ਫੇਡ ਕਰਦੇ ਸਾਰੇ।
ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਦੇਖੋ ਵੀ ਟਰੈਕਟਰ ਟਰਾਲੀਆਂ ਵਾ ਸਾਰੇ ਝੰਡੇ ਲਾ ਲਾ ਜਾਂਦੇ ਆ।
ਯਾ
ਇਹ ਲਾਂਘੇ ਮੁੰਡੇ।
ਮੈਂ ਐਸ ਕੇ ਟੈਕਸਟਾਈਲ ਵਾਲਿਆਂ ਨੇ ਫੇਡ ਕਰਦੇ ਸਾਰੇ।
ਕਿਉਂ
ਇਹ ਪੁਲ ਬਣਾਇਆ ਵਾ ਰੇਲਵੇ ਲਾਈਨ ਦੇ ਉੱਪਰ ਮੋਰਿੰਡੇ 'ਚ। ਉਹ ਦੇਖੋ ਟਰਾਲੀਆਂ ਕਿਵੇਂ ਆ ਰਹੀਆਂ ਝੰਡੇ ਲਾ ਕੇ ਸਾਰੇ। ਤੇ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆ ਰਹੇ ਆ ਕੁਝ। ਦੇਖੋ ਟਰਾਲੀਆਂ
ਕਿਉਂ ਨਹੀਂ ਕਰਨਾ?
ਗੁਫਾ 'ਚ ਕ੍ਰੋਸ ਹੋ ਗਏ ਮੋਰਿੰਡੇ ਵਾਲੀ। ਇਹ ਪੁਲ ਬਣਿਆ ਵਾ ਰੇਲਵੇ ਦੇ ਉੱਪਰ ਬਾਈ, ਰੇਲਵੇ ਲਾਈਨ ਦੇ ਉੱਪਰ। ਇੱਥੇ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਦਾ, ਤਾਂ ਕਰਕੇ ਇਹਨੇ ਪੁਲ ਬਣਾਤੇ ਆ। ਪਰ ਬਰਸਾਤਾਂ ਵਾਂ ਦੋ ਤਿੰਨ ਬਰਸਾਤਾਂ ਦਾ ਇਹੋ ਜਿਹੀਆਂ ਲੰਘੀਆਂ ਉਰੇ ਨੂੰ ਵੀ ਇਹਦੇ ਵਿੱਚ ਇੰਨਾ ਪਾਣੀ ਖੜ ਜੇ ਕਰਦਾ, ਫਿਰ ਇਹਨਾਂ ਨੇ ਸ਼ੈੱਡ ਪਾਏ ਆ ਹੁਣ ਉੱਪਰ। ਹੁਣ ਚਲੋ ਪਾਣੀ ਨਹੀਂ ਆਉਂਦਾ ਹੈਗਾ, ਬਹੁਤ ਘੱਟ ਆਉਂਦਾ ਫੇਰ ਵੀ, ਪਰ ਅੰਡਰ ਬ੍ਰਿਜ ਹੋਣ ਕਰਕੇ ਪਾਣੀ ਬਹੁਤ ਖੜ ਜਾਂਦਾ ਇੱਥੇ। ਮੋਰਿੰਡੇ 'ਚ ਵੀ ਬਾਈ ਸਭਾ ਭਰਦੀ ਹੈ ਇੱਥੇ। ਇੱਥੇ ਜਦੋਂ ਗੰਗੂ ਨੇ ਫੜਾਇਆ ਸੀਗੇ ਸਾਹਿਬਜ਼ਾਦਿਆਂ ਨੂੰ ਤਾਂ ਇੱਥੇ ਕੋਤਵਾਲੀ ਸਾਹਿਬ ਬਣਾਇਆ ਹੋਇਆ, ਗੁਰਦੁਆਰਾ ਕੋਤਵਾਲੀ ਸਾਹਿਬ। ਉੱਥੇ ਸਾਹਿਬਜ਼ਾਦੇ ਇੱਕ ਦਿਨ ਰੱਖੇ ਸੀਗੇ ਰਾਤ ਨੂੰ
ਰਾਵਣ ਕੋਲ।
ਸੂਬੇ ਸਰਹੰਦ ਜਾਣ ਤੋਂ ਪਹਿਲਾਂ। ਮੋਰਿੰਡੇ ਸ਼ਹਿਰ ਨੂੰ ਬਈ ਪਹਿਲਾਂ ਕੀ ਕਰਦੇ ਸੀ ਬਾਗਾਂ ਵਾਲਾ, ਇੱਥੇ ਬਾਗ ਬਹੁਤ ਹੋਏ ਕਰਦੇ ਸੀ, ਤਾਂ ਕਰਕੇ ਪਹਿਲਾਂ ਬਾਗ ਵਾਲਾ ਨਾਮ ਹੋਏ ਕਰਦਾ ਮੋਰਿੰਡੇ ਸ਼ਹਿਰ ਦਾ। ਅੱਜ ਮੋਰਿੰਡਾ ਮੋਰਿੰਡਾ ਹੋਇਆ ਹੋਇਆ। ਇੱਥੋਂ ਬਈ ਚਮਕੌਰ ਸਾਹਿਬ ਨੂੰ, ਫਤਿਹਗੜ੍ਹ ਸਾਹਿਬ ਨੂੰ ਬੱਸਾਂ ਜਾਂਦੀਆਂ ਆ। ਜੇ ਕੋਈ ਬੱਸ ਮਾਰਦਾ ਬਾਈ ਇੱਥੇ ਤੋਂ ਮੋਰਿੰਡੇ 'ਤੇ ਜਾ ਸਕਦਾ ਆ ਸਿੱਧੀਆਂ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ। ਦੇਖੋ ਟਰੈਕਟਰਾਂ ਦੇ ਝੰਡੇ ਲੱਗੇ ਵੇ, ਕਿੰਨੇ ਸੋਹਣੇ ਲੱਗਦੇ ਆ। ਟਰੈਫਿਕ ਹੋਣ ਦਾ ਕਾਰਨ ਥੋੜ੍ਹਾ ਜਿਹਾ ਐਹੀ ਆ ਵੀ ਕਿਉਂਕਿ ਲੰਗਰ ਬਹੁਤ ਲੱਗੇ ਹੁੰਦੇ ਆ ਰੋਡ 'ਤੇ, ਅਤੇ ਦੂਜੇ ਸੰਗਤ ਆਉਣ ਜਾਣ ਵਾਲੀ ਬਹੁਤ ਹੈ ਟਰੈਕਟਰ ਟਰਾਲੀਆਂ 'ਤੇ, ਉਹਦੇ ਕਰਕੇ ਰਸ਼ ਬਹੁਤ ਜ਼ਿਆਦਾ ਰਹਿੰਦਾ ਆ। ਇੱਥੋਂ ਵੀ ਬਾਈ ਰੋਡ ਚਲੇ ਜਾਂਦਾ ਇੱਕ ਰੋਪੜ ਨੂੰ, ਇੱਕ ਫਤਿਹਗੜ੍ਹ ਸਾਹਿਬ, ਲੁਧਿਆਣਾ ਸਿੱਧਾ। ਇਹ ਚਲੇਗਾ ਰੋਪੜ ਕਾਇਨੋ ਰੋਡ 'ਤੇ। ਰਾਤ ਬਾਈ ਟੀਵੀ ਫਤਿਹਗੜ੍ਹ ਸਾਹਿਬ ਦੇ ਦੀਵਾਨ ਚੱਲਦੇ ਤੇ ਭਾਈ ਸਾਹਿਬ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ, ਤੇ ਉਹ ਇੱਕ ਗੱਲ ਸੁਣਾ ਰਹੇ ਤੇ ਬਈ ਬਹੁਤ ਸੋਹਣੀ। ਕਹਿੰਦੇ ਜਿਹੜਾ ਗੁਰੂ ਗੁਰੂ ਦੇ ਲੜ ਲੱਗ ਜਾਂਦਾ ਆ, ਉਹਦੇ ਨਾਲ ਆਪੇ ਸਾਹਿਬ ਲੱਗ ਜਾਂਦਾ ਆ। ਜਿਵੇਂ ਹੁਣ ਛੋਟੇ ਸਾਹਿਬਜ਼ਾਦੇ ਜ਼ਿਆਦਾ ਇੱਥੇ ਕੋਤਵਾਲੀ ਮਤਲਬ ਉਹਦੇ ਵਿੱਚ ਰੱਖੇ ਗਏ ਇੱਕ ਇੱਕ ਦਿਨ ਵਾਸਤੇ, ਉਹਦੇ ਪਿੱਛੇ ਵੀ ਕੋਤਵਾਲੀ ਸਾਹਿਬ ਲੱਗ ਗਿਆ। ਜਿੱਥੇ ਜਿੱਥੇ ਬੱਚਿਆਂ ਨੂੰ ਰੱਖਿਆ, ਜਿੱਥੇ ਜਿੱਥੇ ਸ਼ਹਾਦਤ ਹੋਈ ਆ, ਜਿਹੜੀ ਜਿਹੜੇ ਵੀ ਨਾਲ ਵਾਹਿਗੁਰੂ ਦੇ ਨਾਲ ਗੁਰੂ ਦੇ ਨਾਲ ਜਿਹੜਾ ਜੁੜ ਜਾਂਦਾ ਉਹਦੇ ਪਿੱਛੇ ਸਾਹਿਬ ਲੱਗ ਜਾਂਦਾ ਆ।
ਇੰਨੀ ਅਪਾਰ ਕਿਰਪਾ ਆ ਗੁਰੂ ਮਹਾਰਾਜ ਦੀ। ਮੋਰਿੰਡੇ 'ਚ ਵੀ ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਲੰਗਰ ਦੀ ਸੇਵਾ ਇੱਥੇ ਵੀ ਚੱਲਦੀ ਰਹਿੰਦੀ ਹੈ, ਪੰਦਰਾਂ ਪੰਦਰਾਂ ਵੀਹ ਦਿਨ ਚੱਲੀ ਜਾਂਦੀ ਹੈ ਲੋਕਾਂ ਦੀ। ਦੇਖੋ ਬਹੁਤ ਸੰਗਤ, ਹਲੇ ਵੀ ਬਹੁਤ ਸੰਗਤ ਆਉਂਦੀ ਹੈ, ਬਹੁਤ ਸੰਗਤ ਜਾ ਰਹੀ ਹੈ। ਤੇ ਹੁਣ ਇਹ ਮੋਰਿੰਡੇ ਤੇ ਅਸੀਂ ਚਲੇ ਗਏ ਚਮਕੌਰ ਸਾਹਿਬ ਰੋਡ ਤੇ, ਸਿੱਧਾ ਚਲੇ ਜਾਂਦਾ ਫਤਿਹਗੜ੍ਹ ਸਾਹਿਬ ਨੂੰ ਰੋਡ ਬਈ। ਤੇ ਆਪਾਂ ਚਲੇ ਜਾਣੇ ਹੁਣ ਰਾਈਟ ਸਾਈਡ ਨੂੰ ਸ਼੍ਰੀ ਚਮਕੌਰ ਸਾਹਿਬ। ਉਹ ਦੇਖੋ ਟਰਾਲੀਆਂ ਆ ਰਹੀਆਂ ਉੱਧਰ ਫਤਿਹਗੜ੍ਹ ਸਾਹਿਬ ਕੱਢੀ ਦੇ, ਤੇ ਇਹ ਚਲੇ ਗਿਆ ਚਮਕੌਰ ਸਾਹਿਬ ਨੂੰ। ਚਮਕੌਰ ਸਾਹਿਬ ਇੱਥੋਂ ਤੋਂ ਬਈ ਪੰਦਰਾਂ ਕਿਲੋਮੀਟਰ ਹੈ ਮੋਰਿੰਡੇ ਤੋਂ। ਇਹ ਵੀ ਰੋਡ ਵਧੀਆ ਬਣਾਇਆ ਹੋਇਆ, ਵਧੀਆ ਐਨ। ਤੇ ਲੋਕ ਇੱਥੇ ਜਦ ਸਭਾ ਹੁੰਦੀ ਹੈ ਚਮਕੌਰ ਸਾਹਿਬ ਦੀ, ਬਹੁਤ ਸੰਗਤ ਤੁਰ ਕੇ ਜਾਂਦੀ ਹੈ ਬਈ ਮੋਰਿੰਡੇ ਤੇ, ਬਹੁਤ ਸੰਗਤ ਤੁਰ ਕੇ ਜਾਂਦੀ ਹੈ। ਪਿੱਛੇ ਜਿਹੇ ਇੱਕ ਚਰਨਜੀਤ ਚੰਨੀ ਜੀ ਦੀ ਐਮ ਪੀ ਦੀ ਵੀਡੀਓ ਵੀ ਆਈ ਦੀ ਬਈ, ਉਹ ਵੀ ਤੁਰ ਕੇ ਜਾ ਰਹੇ ਤੇ ਸੰਗਤ ਦੇ ਨਾਲ। ਤੇ ਸੇਵਾ ਭਾਵਨਾ ਬਈ, ਜਿਹਦੀ ਸੇਵਾ ਹੁੰਦੀ, ਜਿਹਦੀ ਸ਼ਰਧਾ ਹੁੰਦੀ ਹੈ, ਅਗਲਾ ਜਾਂਦਾ ਤੁਰ ਕੇ ਵੀ ਜਾਂਦਾ ਬਈ, ਗੱਡੀਆਂ ਵਾ ਜਾਂਦੇ, ਮੋਟਰਸਾਈਕਲਾਂ ਵਾ ਜਾਂਦੇ, ਸਭ ਦੀ ਆਪਦੇ ਆਪਦੀ ਸ਼ਰਧਾ ਆ। ਦੇਖੋ ਬਈ ਬਾਬਿਆਂ ਨੇ ਵਿੱਚੇ ਟਰਾਲੀਆਂ ਦੇ ਵਿੱਚ ਮੰਜੇ ਰੱਖੇ ਹੋਏ ਆ, ਮਤਲਬ ਵੀ ਹਫਤਾ ਹਫਤਾ ਸਭਾ ਦੇ ਹੀ ਖਾਣਾ ਪੂਰੀ ਤਿਆਰੀ ਕਰਕੇ ਆਉਂਦੇ ਆ, ਪੂਰਾ ਰਾਸ਼ਨ ਪਾਣੀ ਲੰਗਰ ਸਭ ਕੁਝ ਨਾਲੇ ਹੁੰਦਾ। ਲੰਗਰ ਤਾਂ ਪਹਿਲਾਂ ਹੀ ਬਹੁਤ ਹੁੰਦੇ ਬਾਬੇ ਦੀ ਕਿਰਪਾ ਨਾਲ ਉੱਥੇ। ਤੇ ਬਾਕੀ ਆਪਣੇ ਵੀ ਸਾਰਾ ਸਮਾਨ ਬੈਗ ਬੂਗ ਪੈਕ ਕਰਕੇ ਲੈ ਕੇ ਆਉਂਦੇ ਸਭਾ ਵਿੱਚ। ਕਈ ਹਫਤਾ ਹਫਤਾ ਲਾ ਕੇ ਜਾਂਦੇ, ਪੰਦਰਾਂ ਪੰਦਰਾਂ ਦਿਨ ਲਾ ਕੇ ਜਾਂਦੇ ਆ, ਕਈ ਤਾਂ ਮਹੀਨਾ ਪਹਿਲਾਂ ਆ ਜਾਂਦੇ ਆ ਫਤਿਹਗੜ੍ਹ ਸਾਹਿਬ ਚਮਕੌਰ ਸਾਹਿਬ, ਇੱਕ ਮਹੀਨਾ ਪਹਿਲਾਂ ਆ ਕੇ ਲੰਗਰ ਲਾ ਲੈਂਦੇ ਆ ਤੇ ਲੰਗਰਾਂ ਦੀ ਸੇਵਾ ਪੂਰੀ ਕਰਦੇ ਆ। ਕਿਉਂਕਿ ਬਾਈ ਇਹਨਾਂ ਦਿਨਾਂ ਵਿੱਚ ਲੱਖਾਂ ਦੀ ਤਾਦਾਦ ਵਿੱਚ ਲੋਕ ਨਤਮਸਤਕ ਹੁੰਦੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ ਆ, ਦੂਰ ਦੂਰ ਤੇ ਆਉਂਦੇ, ਅੰਦਰੋਂ ਬਾਹਰ ਬਾਹਰ ਤੇ ਕੈਨੇਡਾ ਅਮਰੀਕਾ ਦੇ ਵੀ ਬਹੁਤ ਆਉਂਦੇ ਆ। ਫਿਰ ਉਹਨਾਂ ਦੀ ਲੰਗਰ ਦੀ ਸੇਵਾ ਜਿਹੜੀ ਹੁੰਦੀ ਹੈ ਬਾਈ ਇਹੀ ਕਰਦੇ ਆ। ਲੰਗਰ ਕਮੇਟੀ ਵੱਲੋਂ ਵੀ ਹੁੰਦੇ ਆ, ਪਰ ਪਿੰਡਾਂ ਤੇ ਆ ਕੇ ਉੱਥੇ ਫਤਿਹਗੜ੍ਹ ਸਾਹਿਬ ਚਮਕੌਰ ਸਾਹਿਬ ਲੰਗਰ ਲਾਉਂਦੇ ਆ। ਬਾਈ ਇੱਧਰ ਨੂੰ ਦੇਖੋ ਥੋੜ੍ਹਾ ਧੁੰਦ ਜ਼ਿਆਦਾ ਵੱਧ ਗਈ, ਕਿਉਂਕਿ ਇੱਧਰ ਨਹਿਰ ਵੀ ਆਉਂਦੀ, ਇੱਕ ਤੇ ਨਹਿਰਾਂ ਆਉਂਦੀਆਂ ਆ, ਤੇ ਦੂਜਾ ਸ਼ਹਿਰ ਇਲਾਕੇ ਦੇ ਵਿੱਚ ਥੋੜ੍ਹਾ ਜਿਹਾ ਧੁੰਦ ਜ਼ਿਆਦਾ ਹੁੰਦੀ ਹੈ, ਧੁੰਦ ਘੱਟ ਹੁੰਦੀ ਹੈ। ਤੇ ਇੱਧਰ ਪਿੰਡਾਂ ਵਾਂ ਖੇਤਾਂ ਵਾਂ ਪਾਣੀ ਲੱਗਿਆ ਵਾ ਹੁੰਦਾ ਕਣਕਾਂ ਨੂੰ, ਕਣਕਾਂ ਦਾ ਸੀਜ਼ਨ ਹੈ, ਤੇ ਪਾਣੀ ਕਰਕੇ ਬਾਈ ਫਿਰ ਉਹ ਜ਼ਿਆਦਾ ਧੁੰਦ ਹੁੰਦੀ ਤੇ ਠੰਡ ਜ਼ਿਆਦਾ ਹੁੰਦੀ ਹੈ ਖਾਣਾ ਖੇਤਾਂ ਕਰਕੇ, ਇਸ ਲਈ ਥੋੜ੍ਹਾ ਜਿਹਾ ਮੌਸਮ ਇੱਧਰ ਠੰਡਾ ਹੋ ਗਿਆ। ਤੁਸੀਂ ਆਪ ਸੋਚੋ ਉਸ ਟਾਈਮ ਕਿੰਨਾ ਕੁ ਇੱਦਾਂ ਦਾ ਮਾਹੌਲ ਹੋਇਆ ਹੋਣਾ ਜਦੋਂ ਇਹ ਵਾਕਿਆ ਸਾਰਾ ਜਿੰਨੀ ਘਟਨਾ ਹੋਈ ਹੈ, ਸਾਰਾ ਇਤਿਹਾਸ ਹੈ ਜਿਹੜਾ ਜਿਸ ਟਾਈਮ ਹੋਇਆ ਹੈ, ਕਿੰਨੀ ਠੰਡ ਹੋਣੀ ਹੈ, ਕਿੰਨੀ ਧੁੰਦ ਹੋਣੀ ਹੈ, ਕਿਹੋ ਜਿਹੇ ਦਿਨਾਂ, ਇਹੋ ਜਿਹੇ ਦਿਨਾਂ ਵਿੱਚ ਬਈ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਮਾ ਰੱਖਿਆ ਗਿਆ ਤਾਂ ਇਹਨਾਂ ਇਹੋ ਜਿਹੀ ਠੰਡ ਵਿੱਚ ਸਾਹਿਬਜ਼ਾਦੇ ਕਿਵੇਂ ਲੜੇ ਹੋਣੇ ਆ, ਕਿਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਹੋਣੀਆਂ। ਬਹੁਤ ਬੜਾ ਬਾਈ, ਬਹੁਤ ਸਭ ਤੋਂ ਵੱਡਾ ਇਤਿਹਾਸ ਹੈ ਪੰਜਾਬ ਦਾ, ਸਿੱਖ ਕੌਮ ਦਾ ਸਭ ਤੋਂ ਵੱਡਾ ਵੱਡਾ ਸਭ ਤੋਂ ਵਿਲੱਖਣ ਇਤਿਹਾਸ ਹੈ।
ਸਭ ਤੋਂ ਵੱਧ ਸ਼ਹੀਦੀਆਂ ਅੱਜ ਤੱਕ ਬਈ ਜੇ ਕਿਸੇ ਧਰਮ ਨੇ ਦਿੱਤੀਆਂ ਤਾਂ ਸਿੱਖ ਤੋਂ ਸਿੱਖ ਕੌਮ ਨੇ ਦਿੱਤੀਆਂ ਆ, ਸਭ ਤੋਂ ਵੱਧ ਸ਼ਹੀਦੀਆਂ। ਅੱਜ ਦੇਖ ਲਓ ਕਿੰਨੀ ਸੰਗਤ ਜਾਂਦੀ ਹੈ ਟਰਾਲੀਆਂ ਤੇ ਚੜ੍ਹ ਕੇ, ਟਰੈਕਟਰਾਂ ਤੇ, ਟਰੈਲੀਆਂ ਤੇ, ਮੋਟਰਸਾਈਕਲਾਂ ਤੇ, ਗੱਡੀਆਂ ਤੇ ਆਪਣੇ ਬੱਚਿਆਂ ਨੂੰ ਮੱਥਾ ਟਿਕਾਉਣ ਲੈ ਕੇ ਜਾਂਦੇ ਆ। ਕੁਛ ਪਹਿਲਾਂ ਚਲੇ ਜਾਂਦੇ, ਕੁਛ ਬਾਅਦ ਚਲੇ ਜਾਂਦੇ ਆ। ਦੇਖੋ ਨਾਲ ਕੰਬਲ ਕੁੰਬਲ ਸਾਰੇ ਹੁੰਦੇ ਆ, ਨਹੀਂ ਸਾਰਾ ਮਤਲਬ ਕਿ ਇਸ ਕਰਕੇ ਲੈ ਕੇ ਜਾਂਦੇ ਆ, ਪੂਰੀ ਤਿਆਰੀ ਕਰਕੇ ਲੈ ਕੇ ਜਾਂਦੇ ਆ। ਕਿੰਨੇ ਟਰੈਕਟਰ ਟਰਾਲੀਆਂ ਜਾ ਰਹੀਆਂ ਹਾਲੇ ਵੀ ਦੇਖੋ, ਪਿੰਡਾਂ ਕੰਨੀ ਦੇ ਆਈਆਂ ਹੋਈਆਂ। ਇਹ ਵੀ ਗੇਟ ਬਾਈ ਬਹੁਤ ਟਾਈਮ ਦਾ ਬਣਨ ਲੱਗਿਆ ਹੋਇਆ, ਹੁਣ ਕੰਪਲੀਟ ਹੋ ਗਿਆ। ਸ਼੍ਰੀ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਬਹੁਤ ਸੋਹਣਾ ਗੇਟ ਬਣਾਉਣ ਲੱਗੇ ਹੋਏ ਆ, ਬਹੁਤ ਬੜਾ। ਸਰਕਾਰਾਂ ਚੇਂਜ ਹੋ ਜਾਂਦੀਆਂ, ਸਰਕਾਰਾਂ ਚੇਂਜ ਹੋ ਜਾਂਦੀਆਂ, ਫਿਰ ਤੁਹਾਨੂੰ ਪਤਾ ਕੰਮ ਰੁਕ ਜਾਂਦੇ ਆ। ਸੰਗਤ ਬਈ ਆਰਾਮ ਨਾਲ ਵੀ ਜਾਣ ਵਾਲੀ ਹੈਗੀ ਬਹੁਤ, ਤੇ ਕਾਹਲੀ ਵਾਲੇ ਵੀ ਬਹੁਤ ਜ਼ਿਆਦਾ ਹੁੰਦੇ ਆ। ਵੈਸੇ ਤਾਂ ਆਰਾਮ ਨਾਲ ਜਾਣਾ ਚਾਹੀਦਾ ਆ। ਬਹੁਤ ਜ਼ਿਆਦਾ ਕਈ ਤਾਂ ਲਾਊਡ ਮਿਊਜ਼ਿਕ ਕਰਕੇ ਲੈ ਕੇ ਜਾਂਦੇ, ਬਹੁਤ ਉੱਚਾ ਮਿਊਜ਼ਿਕ ਲੈ ਕੇ ਜਾਂਦੇ ਆ। ਉੱਚੇ ਮਿਊਜ਼ਿਕ ਦਾ ਆਪਾਂ ਕਿਆ ਸਿੱਧ ਕਰਨਾ ਚਾਹੁੰਦੇ ਆ? ਕੁਛ ਵੀ ਨਹੀਂ ਬਈ, ਨੋਰਮਲ ਮਿਊਜ਼ਿਕ ਲਾ ਕੇ ਜਾਓ, ਮਿੱਠੀ ਮਿੱਠੀ ਆਵਾਜ਼ 'ਚ। ਜੇ ਜਾਣਾ ਵੀ ਹੈ ਵੈਸੇ ਤਾਂ ਇਹਨਾਂ ਆਪਾਂ ਜਾਂਦੇ ਸ਼ਹੀਦੀ ਸਭਾ ਦੇ ਵਿੱਚ ਹੈ, ਇੱਥੇ ਮਿਊਜ਼ਿਕ ਲਾਉਣਾ ਬਣਦਾ ਹੀ ਨਹੀਂ ਹੈਗਾ। ਆਪਣਾ ਵਾਹਿਗੁਰੂ ਵਾਹਿਗੁਰੂ ਨਾਮ ਜਪਦੇ ਟਰਾਲੀਆਂ 'ਚ ਬੈਠ ਕੇ ਆਰਾਮ ਨਾਲ ਜਾਓ, ਹੁੱਲੜਬਾਜ਼ੀ ਤਾਂ ਕਰਨੀ ਨਹੀਂ ਚਾਹੀਦੀ। ਬਹੁਤ ਹੁੰਦੇ ਕਈ ਬਈ ਹੁੱਲੜਬਾਜ਼ੀ ਕਰਨ ਵਾਲੇ ਜਿਹੜੇ, ਜਿਨ੍ਹਾਂ ਕਰਕੇ ਨਾਮ ਬਦਨਾਮ ਹੋ ਜਾਂਦੇ ਆ। ਬਾਕੀ ਆਰਾਮ ਨਾਲ ਹੀ ਜਾਂਦੀ ਸੰਗਤ ਜ਼ਿਆਦਾਤਰ ਤਾਂ। ਅਸੀਂ ਪਹੁੰਚ ਗਏ ਸ਼੍ਰੀ ਚਮਕੌਰ ਸਾਹਿਬ। ਹੁਣ ਦੇਖਦੇ ਵੀ ਗੱਡੀ ਲਾਉਂਦੇ ਆ ਪਹਿਲਾਂ ਸਾਈਡ ਤੇ ਕਿਤੇ ਪਾਰਕਿੰਗ ਦੇ ਵਿੱਚ, ਫਿਰ ਜਾਵਾਂਗੇ ਅੰਦਰ ਦਰਸ਼ਨ ਦੀਦਾਰੇ ਕਰਨ ਦੇ। ਤੁਹਾਨੂੰ ਵੀ ਦਿਖਾਉਂਦੇ ਆ। ਬਲੌਗ ਦੇ ਨਾਲ ਬਣੇ ਰਹੋ, ਜੁੜੇ ਰਹੋ ਤੇ ਵੱਧ ਤੇ ਵੱਧ ਸ਼ੇਅਰ ਕਰਿਓ ਬਾਈ। ਇੱਥੋਂ ਹੀ ਐਂਟਰੀ ਹੈ, ਦੇਖਦੇ ਹੁਣ ਗੱਡੀ ਅੰਦਰ ਜਾਣ ਦਿੰਦੇ ਆ ਕਿ ਨਹੀਂ ਜਾਣ ਦਿੰਦੇ। ਜੇ ਚਲੀ ਜਾਵੇ ਵਧੀਆ ਗੱਡੀ ਫਿਰ ਤਾਂ, ਕਿਉਂਕਿ ਰਸ਼ ਹੁਣ ਘੱਟ ਜਾਂਦਾ ਇਹਨਾਂ ਦਿਨਾਂ ਵਿੱਚ। ਹੁਣ ਫਤਿਹਗੜ੍ਹ ਸਾਹਿਬ ਸਭਾ ਜ਼ਿਆਦਾ ਭਰੀ ਜਾਂਦੀ ਹੈ। ਸਤਿ ਸ੍ਰੀ ਅਕਾਲ। ਮੁਲਾਜ਼ਮ ਖੜੇ ਤਾਂ ਹੈਗੇ, ਬਾਕੀ ਦੇਖਦੇ ਆ। ਹਲੇ ਵੀ ਬਈ ਟਰੈਕਟਰ ਟਰਾਲੀਆਂ ਵਾਲੇ ਦੇਖੋ ਕਿੰਨੇ ਟਰਾਲੀਆਂ ਆਈਆਂ ਹੋਈਆਂ, ਕਿੰਨੇ ਗੱਡੀਆਂ ਲੈ ਕੇ ਵੀ ਮੱਥਾ ਟੇਕਣ ਵਾਸਤੇ। ਦੇਖੋ ਟਰਾਲੀਆਂ ਖੜੀਆਂ ਲਾਈਨ ਦੇ ਵਿੱਚ ਕਿੰਨੀਆਂ ਖੜੀਆਂ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਇਹਨਾਂ ਦਿਨਾਂ ਵਿੱਚ ਵੀ ਬੱਚਿਆਂ ਨੂੰ ਜ਼ਰੂਰ ਮੱਥਾ ਟਿਕਾਉਣਾ ਚਾਹੀਦਾ ਤੇ ਦਿਖਾਉਣਾ ਚਾਹੀਦਾ ਵੀ ਕਿੰਨਾ ਆਪਣੇ ਸਿੱਖ ਧਰਮ ਦੇ ਵਿੱਚ ਕਿੰਨੀਆਂ ਸ਼ਹੀਦੀਆਂ ਪ੍ਰਾਪਤ ਕਰਕੇ ਸਿੱਖ ਕੌਮ ਦਾ ਸਿੱਖ ਧਰਮ ਮਿਲਿਆ ਆ। ਵਾਹਿਗੁਰੂ। ਸਾਹਮਣੇ ਗੁਰਦੁਆਰਾ ਸਾਹਿਬ ਤੇ ਗੱਡੀ ਆਪਾਂ ਦੇਖਦੇ ਇੱਥੇ ਪਾਰਕਿੰਗ ਮਾ ਕਿਤੇ ਜਗ੍ਹਾ ਲਾਉਂਦੇ ਆ। ਅੱਜ ਤਾਂ ਗੱਡੀਆਂ ਬਈ ਇੱਥੇ ਤੱਕ ਆ ਵੀ ਗਈਆਂ, ਜੇ ਕਿਤੇ ਸਭਾ ਚੱਲਦੀ ਹੁੰਦੀ ਫਿਰ ਗੱਡੀਆਂ ਨਹੀਂ ਆਉਂਦੀਆਂ ਇੱਥੇ ਤੱਕ। ਫਿਰ ਤਾਂ ਬਾਈ ਬਾਹਰ ਦੀ ਬਾਹਰੇ ਬਾਹਰੇ ਬਾਹਰ ਲਾ ਕੇ ਗੱਡੀਆਂ ਫਿਰ ਆਉਣਾ ਪੈਂਦਾ ਅੰਦਰ ਤੇ ਤੁਰ ਕੇ ਆਉਣਾ ਪੈਂਦਾ ਅੰਦਰ ਤੱਕ ਬਹੁਤ ਜ਼ਿਆਦਾ। ਬਾਈ ਅੱਜ ਵੀ ਚਮਕੌਰ ਸਾਹਿਬ ਦੇਖੋ ਕਿੰਨਾ ਰਸ਼ ਹੈ ਬਾਈ, ਕਿੰਨਾ ਕਿੰਨੀਆਂ ਟਰਾਲੀਆਂ ਖੜੀਆਂ ਹਲੇ ਵੀ ਬਾਈ, ਬਹੁਤ ਜ਼ਿਆਦਾ ਸੰਗਤ ਹਲੇ ਵੀ।
ਗੱਡੀ ਲਾਉਣ ਵਾਸਤੇ ਵੀ ਹਲੇ ਜਗ੍ਹਾ ਨਹੀਂ ਹੈਗੀ, ਇੰਨਾ ਰਸ਼ ਹੈ ਹਾਲੇ ਵੀ। ਕੋਈ ਸਿੱਖ ਸੰਗਤ ਆਈ ਜਾਂਦੀ ਜਾਈ ਜਾਂਦੀ ਹੈ ਤੇ ਕਈ ਤਾਂ ਬਈ ਹਫਤਾ ਦਸ ਦਸ ਦਿਨ ਲੱਗ ਜਾਂਦੇ ਆ। ਬਾਈ ਪਾਰਕਿੰਗ ਦੇ ਗੁਰਦੁਆਰਾ ਸਾਹਿਬ ਦੀ ਬਹੁਤ ਬੜੀ ਹੈ ਤੇ ਗੱਡੀਆਂ ਹਾਲੇ ਵੀ ਬਹੁਤ ਜ਼ਿਆਦਾ ਰਸ਼। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਲੰਗਰ ਹਾਲ ਇਸ ਸਾਈਡ, ਇਸ ਸਾਈਡ ਦਰਬਾਰ ਸਾਹਿਬ ਬਾਈ। ਤੇ ਹੁਣ ਚੱਲਦੇ ਪਹਿਲਾਂ ਮੱਥਾ ਟੇਕ ਕੇ ਆਉਂਦੇ ਇਸ ਸਾਈਡ ਜਾ ਕੇ। ਵਾਹਿਗੁਰੂ ਸੱਚਾ ਪਾਤਸ਼ਾਹ। ਗੁਰਦੁਆਰਾ ਕਤਲਗੜ੍ਹ ਸਾਹਿਬ ਬਾਈ, ਚਮਕੌਰ ਸਾਹਿਬ। ਬਹੁਤ ਰਸ਼ ਹੈ ਬਾਈ ਅੱਜ ਵੀ, ਬਾਬੇ ਦੀ ਕਿਰਪਾ ਨਾਲ ਸੰਗਤ ਬਹੁਤ ਨਤਮਸਤਕ ਹੋਣ ਵਾਸਤੇ ਆਈ ਵੀ ਅੱਜ ਵੀ। बस एक हिंद में तीर्थ है यात्रा के लिए, कटाए बाप ने बच्चे जहाँ खुदा के लिए। ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਬਈ। ਮਹਾਨ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਪਰਮਾਤਮਾ ਚੜ੍ਹਦੀ ਕਲਾ ਰੱਖੇ ਸਭ ਨੂੰ, ਸੁੱਖ ਰੱਖੇ ਬਾਈ। ਵਾਹਿਗੁਰੂ ਸੱਚਾ ਪਾਤਸ਼ਾਹ। ਜਰਾਵਰ ਜਰਾਵਰ
ਸਾਰੇ ਬਾਗੜਦਮ ਵੀਰੰ ਦਾਗੜਦਮ ਦਰਗਾ ਬਾਗੜਦਮ ਕਰੇ ਪੁਨ ਤਾਮ ਪਰੇ ਪੁਨ ਤਾਮ ਪਰੇ ਇੰਦਰੀ ਕੀ ਕਿਰਪਾ।
ਤੇ ਸਜੇ ਹਮ ਹੈ, ਸਜੇ ਹਮ ਹੈ ਦਿਲੋਂ ਸੇ। ਹੁਣ ਬਾਈ ਚੱਲਦੇ ਆਂ ਗੁਰਦੁਆਰਾ ਗੜ੍ਹੀ ਸਾਹਿਬ ਕੰਨੀ। ਇਸ ਸਾਈਡ ਵੀ ਸੰਗਤ ਬਹੁਤ ਜ਼ਿਆਦਾ ਮੱਥਾ ਟੇਕਣ ਵਾਸਤੇ ਜਾ ਰਹੀ ਹੈ। ਤੇ ਸ਼ਹੀਦ ਬਾਬਾ ਸੰਗਤ ਸਿੰਘ ਗੇਟ, ਬਾਬਾ ਸੰਗਤ ਜੀ, ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ, ਸ਼੍ਰੀ ਚਮਕੌਰ ਸਾਹਿਬ। ਵਾਹਿਗੁਰੂ ਵਾਹਿਗੁਰੂ। ਚਮਕੌਰ ਦੀ ਜੰਗ ਸਾਹਿਬਜ਼ਾਦਾ ਅਜੀਤ ਸਿੰਘ ਸਿੰਘ ਸਮੇਤ। ਵਾਹਿਗੁਰੂ। ਚਮਕੌਰ ਦੀ ਜੰਗ ਸਾਹਿਬਜ਼ਾਦਾ ਜੁਝਾਰ ਸਿੰਘ ਸਿੰਘਾਂ ਸਮੇਤ। ਗੁਰਦੁਆਰਾ ਕੱਚੀ ਗੜ੍ਹੀ ਬਈ, ਅੱਜ ਵੀ ਉਸ ਤਰ੍ਹਾਂ ਦੀਆਂ ਇਮਾਰਤਾਂ ਬਣਾਈ ਜਾ ਰਹੀਆਂ ਆ। ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ, ਸੰਗਤ ਬਹੁਤ ਹੈ ਇੱਥੇ ਵੀ ਬਈ। ਚਮਕੌਰ ਦੀ ਗੜ੍ਹੀ, ਗੁਰਦੁਆਰਾ ਗੜ੍ਹੀ ਸਾਹਿਬ। ਵਾਹਿਗੁਰੂ। ਮੱਥਾ ਟੇਕਦੇ ਅੰਦਰ ਬਾਈ ਤੇ ਚੱਲਦੇ ਹਾਂ, ਗੱਲਬਾਤ ਕਰਦੇ ਹਾਂ।
ਕੌਰ ਦੀ ਗੜੀ ਬਾਈ, ਜਿੱਥੇ ਗੁਰੂ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰਾਂ ਨੂੰ ਗੜੀ 'ਚ ਖੜ੍ਹ ਕੇ ਜੰਗ ਲੜਦੇ ਹੋਏ ਸ਼ਹੀਦ ਸ਼ਹੀਦੀਆਂ ਪ੍ਰਾਪਤ ਕਰਦੇ ਹੋਏ ਦੇਖਿਆ ਤਾਂ ਬਾਈ। ਗੁਰਦੁਆਰਾ ਸ੍ਰੀ ਗੜੀ ਸਾਹਿਬ, ਸਾਰਾ ਜੰਗ ਦਾ ਮਾਹੌਲ ਗੁਰੂ ਸਾਹਿਬਾਂ ਨੇ ਇੱਥੇ ਖੜ੍ਹ ਕੇ ਦੇਖਿਆ ਸੀਗਾ ਤੇ ਅੱਜ ਅਸੀਂ ਵੀ ਇੱਥੇ ਖੜ੍ਹੇ ਹਾਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਦੇਖੋ ਕਿੰਨੇ ਮੇਲੇ ਲੱਗਦੇ ਆ ਜਿੱਥੇ ਗੁਰੂ ਸਾਹਿਬਾਨ ਨਾਲ ਜੁੜ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੁੜ ਗਏ, ਉਹ ਸਥਾਨ ਇਹ ਸਾਰਾ ਸਾਹਿਬ ਦੇ ਨਾਲ ਜੁੜ ਗਿਆ ਤੇ ਨਾਲੇ ਪੂਜਣਯੋਗ ਹੋ ਗਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਸਿੱਖ ਸੰਗਤ ਕਿੰਨੀ ਆਈ ਹੋਈ ਸੀ ਅੱਜ ਵੀ। ਤੇ ਉਸ ਸਾਈਡ ਹੈ ਬਾਈ ਗੁਰਦੁਆਰਾ ਸਾਹਿਬ, ਇੱਕ ਗੜੀ ਦਾ ਪੁਰਾਤਨਿਕ ਇਤਿਹਾਸਿਕ ਖੂਹੀ ਹੈ, ਖੂਹੀ ਸਾਹਿਬ ਹੈ। ਦਰਬਾਰ ਦੇ ਅੰਦਰ ਜਾ ਕੇ ਆਪਾਂ ਵੀ ਉਹਦੇ ਦਰਸ਼ਨ ਕਰਦੇ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਆਓ ਫਿਰ ਚੱਲੀਏ ਉੱਧਰ ਨੂੰ। ਇਹ ਸਾਰੀ ਧਰਤੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੂਹ ਪ੍ਰਾਪਤ ਹੈ, ਚਰਨ ਛੂਹ ਪ੍ਰਾਪਤ ਹੈ ਜੀ। ਤੇ ਇੱਥੇ ਗੁਰੂ ਸਾਹਿਬਾ ਤੁਹਾਨੂੰ ਪਤਾ ਆਪ ਆਏ ਸੀਗੇ ਚਮਕੌਰ ਦੀ ਗੜੀ। ਤੇ ਇਸ ਸਾਈਡ ਹੈ ਖੂਹੀ ਸਾਹਿਬ ਗੁਰਦੁਆਰਾ, ਇਸ ਸਾਈਡ ਦਿਖਾ ਕੇ ਕਹਿੰਦੇ ਤੁਹਾਨੂੰ ਪੁਰਾਤਨ ਖੂਹੀ ਬਾਈ ਗੁਰਦੁਆਰਾ ਸਾਹਿਬ ਦੇ।
ਖੂਹੀ ਸਾਹਿਬ ਦਰਸ਼ਨ ਕਰੇ ਜੀ। ਇਸ ਖੂਹੀ ਸਾਹਿਬ ਦਾ ਜਲ ਜੰਗ ਦੌਰਾਨ ਸਿੰਘਾਂ ਪੈਰਾਂ ਸਾਹਿਬਜ਼ਾਦਿਆਂ ਜਲ ਛਕਿਆ ਭਾਗਦਾ ਏ।
ਇਹ ਪੁਰਾਤਨ ਖੂਹ ਬਈ ਜਿਸ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਆਪਣੇ ਹੱਥੀਂ ਪਾਣੀ ਕੱਢਿਆ ਤੇ ਸਿੰਘਾਂ ਨੂੰ ਵੀ ਜਲ ਛਕਾਇਆ ਜਦੋਂ ਜੰਗ ਹੋਈ ਸੀਗੀ। ਇਹ ਉਹ ਪੁਰਾਤਨ ਖੂਹ ਸੀਗੀ, ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਜਲ ਕੱਢਿਆ ਸੀਗਾ। ਗੁਰਦੁਆਰਾ ਸਾਹਿਬ ਬਣਿਆ ਜਿੱਥੇ ਤੁਹਾਨੂੰ ਨੀਚੇ ਦਿਖਾਇਆ ਜਿਹੜਾ। ਵਾਹਿਗੁਰੂ। ਚਲੋ ਹੁਣ ਚੱਲਦੇ ਹਾਂ ਗੱਡੀ ਵੱਲ ਨੂੰ ਤੇ ਅੱਜ ਦੀ ਬਲੌਗ ਦੀ ਸਮਾਪਤੀ ਵੀ ਇੱਥੇ ਹੀ ਕਰਦੇ ਹਾਂ ਬਾਈ। ਇਹ ਸੀ ਬਾਈ ਚਮਕੌਰ ਦੀ ਗੜੀ ਤੇ ਅੱਜ ਦਾ ਬਲੌਗ ਵੀ ਅਸੀਂ ਸਮਾਪਤ ਕਰਦੇ ਹਾਂ ਇੱਥੇ ਤੇ। ਤੇ ਪ੍ਰਮਾਤਮਾ ਚੜ੍ਹਦੀ ਕਲਾ ਰਹੇ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਰੱਖੇ। ਤੇ ਬਲੌਗ ਨੂੰ ਵਧੀਆ ਲੱਗਿਆ ਬਾਈ ਸਾਰੇ ਸ਼ੇਅਰ ਕਰਿਓ ਦੱਬ ਕੇ। ਤੇ ਅੱਜ ਦਾ ਬਲੌਗ ਵੀ ਸਮਾਪਤ ਕਰਦੇ ਹਾਂ ਅੱਗੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।